ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਯਾਤਰਾ ਸ੍ਰੀ ਹਜ਼ੂਰ ਸਾਹਿਬ ਨਾਂਦੇੜ। ਜਿਵੇਂ ਤੁਹਾਨੂੰ ਪਤਾ ਹੀ ਹੈ, ਅਸੀਂ ਟਰੈਕਟਰ ਟਰਾਲੀ ਲੈ ਕੇ ਆਏ ਆ ਤੇ ਅੱਜ ਵਾਲੀ ਜਿਹੜੀ ਵੀਡੀਓ ਆਪਾਂ ਸਾਂਝੀ ਕਰਨ ਲੱਗੇ ਆ ਵੀ ਡੀਜ਼ਲ ਦੀ ਕਰਨ ਲੱਗੇ ਆ ਵੀ ਟਰੈਕਟਰ ਨੇ ਡੀਜ਼ਲ ਕਿੰਨੇ ਦਾ ਖਾਧਾ ਵਾ ਸਵਰਾਜ 855 ਨੇ। ਤੇ ਆਜੋ ਆਪਾਂ ਗੱਲਬਾਤ ਵੀ ਕਰਦੇ ਆ। ਤੇ ਇੱਧਰ ਆਪਣਾ ਲਵਪ੍ਰੀਤ ਭਰਾ ਸੀਗਾ ਵੀਡੀਓ ਬਣਾਉਂਦਾ। ਤੇ ਜਿਵੇਂ ਤੁਹਾਨੂੰ ਪਤਾ ਹੀ ਆ, ਪੰਜਾਬ ਜ਼ਿਲ੍ਹਾ ਮੋਗਾ, ਪਿੰਡ ਇੰਦਗੜ੍ਹ ਤੋਂ ਆਏ ਆ ਜੀ ਅਸੀਂ। ਤੇ ਤਕਰੀਬਨ 2000 ਕਿਲੋਮੀਟਰ ਵੀ 1800 ਤੋਂ ਲੈ ਕੇ ਵੀ ਤਕਰੀਬਨ 2000 ਕਿਲੋਮੀਟਰ ਸਾਰੀ ਆਪਣੀ ਜਿਹੜੀ ਵਾਟ ਪੈ ਜਾਂਦੀ ਆ ਕੱਲੀ ਜਾਣ ਜਾਣ ਦੀ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਦੀ। ਇੱਕ ਗੱਲ ਹੋਰ, ਨਾਲੇ ਜਿਹੜੇ ਵੀ ਰੂਟ ਅਸੀਂ ਆਏ ਆ ਵੀ ਉਹ ਵੀ ਰੂਟ ਆਪਾਂ ਜਲਦੀ ਸਾਰੇ ਭਰਾਵਾਂ ਦੇ ਨਾਲ ਕੱਲ੍ਹ ਪਰਸੋਂ ਨੂੰ ਵੀਡੀਓ ਉਹ ਵੀ ਸਾਂਝੀ ਕਰ ਦਾਂਗੇ ਵੀ ਜਿਹੜੇ ਵਾਏ ਅਸੀਂ ਆਏ ਆ ਤੇ ਜਿਹੜਾ ਵਾਇਆ ਅਸੀਂ ਜਾਣਾ ਵਾਪਸੀ ਤੇ ਉਹਦੀ ਵੀਡੀਓ ਪਾਵਾਂਗੇ। ਤੇ ਡੀਜ਼ਲ ਜਿਹੜਾ ਖਾਧਾ ਹੈਗਾ ਵਾ ਟਰੈਕਟਰ ਨੇ 33,000 ਦਾ ਡੀਜ਼ਲ ਖਾਧਾ ਵਾ ਵੀ ਇਕੱਲਾ ਜਾਣ ਜਾਣ ਦਾ ਜੀ। ਤੇ ਬਾਕੀ ਫੁੱਲ ਵੀਡੀਓ ਆਪਾਂ ਪਾਵਾਂਗੇ ਪਿੰਡ ਜਾ ਕੇ ਵੀ ਕਿੰਨਾ ਟੋਟਲ ਡੀਜ਼ਲ ਲੱਗਾ ਵਾ ਟਰੈਕਟਰ ਦਾ। ਤੇ ਹੋਰ ਵੀ ਜੇ ਕੁਝ ਭਰਾ ਪੁੱਛਣਾ ਹੋਵੇ ਤੇ ਤੁਸੀਂ ਮੈਸੇਜ ਕਰ ਸਕਦੇ ਆ, ਇਨਬਾਕਸ ਦੇ ਵਿੱਚ ਮੈਸੇਜ ਕਰ ਦਿਓ ਜਾਂ ਕਮੈਂਟ ਕਰ ਦਿਓ ਤੇ ਉਹਦੀ ਵੀਡੀਓ ਵੀ ਆਪਾਂ ਜਲਦੀ ਅਪਲੋਡ ਕਰ ਦਾਂਗੇ ਸਾਰੇ ਭਰਾਵਾਂ ਦੇ ਨਾਲ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਤਾਂ ਜੋ ਸਾਰੇ ਭੈਣ ਭਰਾਵਾਂ ਤੱਕ ਇਹ ਵੀਡੀਓ ਮੇਰੀ ਪਹੁੰਚਦੀ ਹੋ ਜੇ, ਤਾਂ ਜੋ ਪਤਾ ਲੱਗ ਸਕੇ ਸਾਰੇ ਭਰਾਵਾਂ ਨੂੰ। ਬਾਕੀ ਹੋਰ ਵੀ ਇੱਥੇ ਟਰੈਕਟਰ ਆਏ ਹੋਏ ਆ ਤੇ ਜਿੰਨੇ ਵੀ ਭਰਾ ਇੱਥੇ ਟਰੈਕਟਰ ਲੈ ਕੇ ਆਏ ਆ ਤੇ ਜਾਂ ਹੋਰ ਵੀ ਜਿਹੜੇ ਵੀ ਭਰਾ ਇੱਥੇ ਪਹੁੰਚੇ ਹੋਏ ਆ, ਉਹ ਵੀ ਜ਼ਰੂਰ ਦੱਸਿਓ ਵੀ ਤੁਹਾਡਾ ਟਰੈਕਟਰ ਨੇ ਵੀਰੇ ਡੀਜ਼ਲ ਕਿੰਨੇ ਦਾ ਖਾਧਾ। ਤੇ ਆਹ ਜਿਹੜਾ ਆਪਣਾ ਟਰਾਲਾ ਜਿਹੜਾ ਹੈਗਾ ਵਾ, ਇਹ 18 ਫੁੱਟ ਆ ਜਿਹੜਾ ਟਰਾਲਾ ਪੂਰਾ ਹੈਗਾ ਵਾ। ਯਾਤਰਾ ਸ੍ਰੀ ਹਜ਼ੂਰ ਸਾਹਿਬ ਨਾਂਦੇੜ, ਪੰਜਾਬ ਮੋਗੇ ਤੋਂ ਜੀ। ਆਹ ਵੇਖ ਸਕਦੇ ਆਪਣਾ ਟਰਾਲਾ ਜਿਹੜਾ ਖੜਾ ਵਾ। ਇਸ ਟਾਈਮ ਮੀਂਹ ਵੀ ਬਹੁਤ ਜ਼ਿਆਦਾ ਪੈ ਰਿਹਾ ਵਾ, 2 ਦਿਨ ਹੋ ਗਏ ਮੀਂਹ ਪੈਂਦੇ ਨੂੰ। ਆਪਾਂ ਇੱਧਰ ਦੀ ਆਈ ਚੱਲਦੇ ਆ ਜਾ ਥੱਲੇ ਮੂਹਰ ਦੀ। ਤੇ ਹੁਣ ਇਸ ਵਕਤ ਅਸੀਂ ਹੈਗੇ ਜੀ ਗੁਰਦੁਆਰਾ ਆ ਦੂਜਾ ਵਾ NRI ਸਰਾਂ ਦੇ ਵਿੱਚ ਬਾਬਾ ਨਿਧਾਨ ਸਿੰਘ ਜੀ। ਹੁਣ ਇਸ ਵਕਤ ਅਸੀਂ ਹੈਗੇ ਜੀ ਸੰਤ ਬਾਬਾ ਨਿਧਾਨ ਸਿੰਘ ਜੀ NRI ਯਾਤਰੀ ਸਰਾਂ ਦੇ ਵਿੱਚ ਹੈਗੇ ਇੱਥੇ ਹੁਣ। ਤੇ ਇੱਥੋਂ ਦਾ ਤੁਸੀਂ ਵੇਖ ਸਕਦੇ ਹੋ ਬਾਜ਼ਾਰ, ਮੀਂਹ ਪੈਂਦਾ ਪਿਆ ਵਾ ਪੂਰਾ। ਇੱਧਰ ਬਾਬਾ ਜੀ ਬੈਠੇ ਆ, ਸੇਵਾ ਕਰ ਰਹੇ ਆ। ਇਹਦਾ ਆਪਣੇ ਮਹਿੰਦਰ ਸਿੰਘ ਸਟੂਡੀਓ। ਤੇ ਅੱਜ ਆਪਾਂ ਆਹ ਵੀ ਵੀਡੀਓ ਨਾਲੇ ਸਾਂਝੀ ਕਰਦੇ ਹਾਂ ਸਾਰੇ ਭਰਾਵਾਂ ਦੇ ਨਾਲ। ਤੇ ਇਹ ਜਿਹੜੀ ਸਰਾਂ ਹੈਗੀ ਆ ਜੀ NRI ਸਰਾਂ, ਜਿਹੜੀ ਬਾਬਾ ਨਿਧਾਨ ਸਿੰਘ ਜੀ ਦੀ ਬਣੀ ਹੋਈ ਆ। ਚਲ ਆ ਜਾਓ।
ਹਾਂ, ਇਹ ਤਾਂ ਗੱਲ ਹੈਗੀ ਆ। ਕੱਲੀਆਂ ਤੁਸੀਂ।